ਹਾਂਜੀ, ਮਾਰਕੀਟ ਚੋਂ ਨਾ ਮੰਗਵਾ ਕੇ ਅਸੀਂ ਇਸ ਤਰੀਕੇ ਦੇ ਨਾਲ ਅਗਰ ਸਕੈਲਪਸ ਬਣਾਉਣੇ ਹੋਣ ਤੇ ਇਸ ਤਰੀਕੇ ਨਾਲ ਫਿਊਜ਼ਿੰਗ ਪੇਪਰ ਲਿਆ ਹੈ ਹਾਰਡ ਵਾਲਾ, ਔਰ ਇਸ ਤਰੀਕੇ ਦੇ ਨਾਲ ਆਪਾਂ ਜਿੰਨਾ ਵੀ ਉੱਪਰ ਤੁਸੀਂ ਕਟਾਂ ਦੇਖ ਰਹੇ ਹੋ, ਜਿੰਨੇ ਵੀ ਡਾਰਕ ਉਹਦੇ ਬਣੇ ਹੋਏ ਨੇ ਗਹਿਰੇ, ਔਰ ਜਿੰਨੇ ਵੀ ਇਹਦੇ ਕਿਨਾਰੇ ਰੱਖਣੇ ਹੋਣ, ਤੁਸੀਂ ਇਸ ਤਰੀਕੇ ਨਾਲ ਪਹਿਲਾਂ ਸਿੱਧਾ ਮਾਰਕ ਕਰ ਲੈਣਾ ਤਾਂ ਕਿ ਸਾਡਾ ਜੋ ਬਿਲਕੁਲ ਇਕੁਅਲ ਬਣ ਸਕਣ ਸਾਰੇ। ਔਰ ਇਸ ਤਰੀਕੇ ਦੇ ਨਾਲ ਆਪਾਂ ਸਟ੍ਰੇਟ ਲਾਈਨ ਖਿੱਚ ਕੇ ਜਿੰਨੇ ਵੀ ਗਹਿਰੇ ਬਣਾਉਣੇ ਹੋਣ, ਯਾਨੀ ਕਿ ਇਹਦੇ ਕਿਨਾਰੇ ਜਿਹੜੇ ਅੰਦਰ ਨੂੰ ਕਾਰਨਰ ਬਣੇ ਹੋਏ ਨੇ, ਕਿੰਨੇ ਕੁ ਡੂੰਘੇ ਬਣਾਉਣੇ ਨੇ, ਉਹ ਇਸ ਤਰੀਕੇ ਦੇ ਨਾਲ ਫਿਰ ਆਪਾਂ ਕੋਈ ਗੋਲ ਚੀਜ਼ ਲੈ ਕੇ ਇਸ ਤਰੀਕੇ ਦੇ ਨਾਲ, ਮੈਨੂੰ ਆ ਮਿਲਿਆ ਸੀ, ਠੀਕ ਹੈ। ਇਹ ਇਸ ਤਰੀਕੇ ਦੇ ਨਾਲ ਆਪਾਂ ਬਿਲਕੁਲ ਆ ਜਿਹੜੀ ਲਾਈਨ ਆਪਾਂ ਖਿੱਚੀ ਹੋਈ, ਤੁਸੀਂ ਕੁਝ ਵੀ ਲੈ ਸਕਦੇ ਜੇ। ਔਰ ਇਸ ਤਰੀਕੇ ਨਾਲ ਫਿਰ ਆਪਾਂ ਇਹਨੂੰ ਆਪਸ 'ਚ ਮਿਲਾ ਕੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਗੁਲਾਈ ਦੇ ਵਿੱਚ ਇਹਨਾਂ ਨੂੰ ਇਸ ਤਰੀਕੇ ਨਾਲ ਡਰਾਅ ਕਰ ਲੈਣਾ ਹੈ, ਔਰ ਇਸ ਤਰੀਕੇ ਨਾਲ ਤੋੜ ਬਿਲਕੁਲ ਕੰਪਲੀਟ ਕਰ ਲੈਣੇ ਨੇ। ਔਰ ਵੇਖੋ, ਇਹਦੇ ਨਾਲ ਅਗਰ ਤੁਸੀਂ ਜ਼ਿਆਦਾ ਵੀ ਛੋਟੇ ਬਣਾਉਣੇ ਹੋਣ, ਕੋਈ ਛੋਟੀ ਚੀਜ਼ ਲੈ ਸਕਦੇ, ਲੇਕਿਨ ਯਾਦ ਰੱਖਣਾ ਗੁਲਾਈ ਦੇ ਵਿੱਚ ਹੋਣੀ ਚਾਹੀਦੀ ਹੈ। ਔਰ ਫਿਰ ਇਸ ਤਰੀਕੇ ਨਾਲ ਜਿਹੜਾ ਐਕਸਟਰਾ ਵਾਲਾ ਵਿੱਚੋਂ ਫਿਊਜ਼ਿੰਗ ਹੈ, ਆਪਾਂ ਬੁਕਰਮ ਉਹ ਕਟਿੰਗ ਕਰਕੇ ਆਪਾਂ ਹਟਾ ਦੇਣਾ ਹੈ, ਠੀਕ ਹੈ। ਇਹ ਆਪਾਂ ਘਰ ਬਣਾ ਸਕਦੇ ਹਾਂ ਔਰ ਮਾਰਕੀਟ ਚੋਂ ਵੀ ਮਿਲ ਸਕਦਾ, ਅਗਰ ਨਹੀਂ ਤੁਹਾਡੇ ਕੋਲ ਅਵੇਲੇਬਲ ਨਹੀਂ ਹੈ ਮਾਰਕੀਟ ਜਾਣਾ ਜਾਂ ਕੋਈ ਕਿਵੇਂ ਵੀ ਹੋ ਸਕਦਾ ਹੈ, ਤੇ ਤੁਸੀਂ ਘਰ ਇਸ ਤਰੀਕੇ ਨਾਲ ਪਲੇਨ ਇਸ ਤਰੀਕੇ ਨਾਲ ਉਹਨੂੰ ਲੈ ਕੇ ਬੁਕਰਮ ਨੂੰ ਤੁਸੀਂ ਉਹਦੇ ਉੱਪਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਚਾਰ ਚੁਫੇਰਿਓਂ ਦਾ ਐਕਸਟਰਾ ਬੜੇ ਧਿਆਨ ਦੇ ਨਾਲ ਇਹਦਾ ਕਟਿੰਗ ਕਰਕੇ ਐਕਸਟਰਾ ਵਾਲਾ ਬੁਕਰਮ ਉਹ ਹਟਾ ਕੇ ਲਾ ਦੇਣਾ ਹੈ, ਠੀਕ ਹੈ। ਔਰ ਆਪਾਂ ਇਹ ਘਰੇ ਰੈਡੀ ਕਰ ਰਹੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਸਾਡਾ ਵੇਖੋ ਬਿਲਕੁਲ ਬਣ ਕੇ ਤੇ ਰੈਡੀ ਹੋ ਚੁੱਕੇ ਨੇ ਔਰ ਬਹੁਤ ਹੀ ਪਿਆਰੇ ਬਣੇ ਨੇ। ਔਰ ਆਪਾਂ ਇਹਨੂੰ ਇੱਕ ਕਿਸੇ ਵੀ ਤੁਸੀਂ ਉਹਦੇ ਉੱਤੇ ਉਹਦੇ ਆਪਣੇ ਫੈਬਰਿਕ ਤੇ ਚਿਪਕਾ ਸਕਦੇ ਹੋ। ਔਰ ਇਸ ਤਰੀਕੇ ਨਾਲ ਅਸੀਂ ਇਹ ਫੈਬਰਿਕ ਲਿਆ ਹੋਇਆ ਹੈ, ਇਸ ਤਰੀਕੇ ਨਾਲ ਆਪਾਂ ਫੈਬਰਿਕ ਤੇ ਪੇਸਟ ਕਰ ਲਿਆ ਹੈ ਇਹਨੂੰ ਪ੍ਰੈਸ ਦੇ ਨਾਲ, ਠੀਕ ਹੈ। ਔਰ ਪੇਸਟਿੰਗ ਵਾਲੀ ਇਹ ਬੁਕਰਮ ਸੀ। ਇਸ ਤਰੀਕੇ ਨਾਲ ਵੇਖੋ, ਤੁਸੀਂ ਵੇਖ ਪਾ ਰਹੇ ਹੋ ਕਿੰਨੇ ਪਿਆਰੇ ਬਣੇ ਹੋਏ ਨੇ ਔਰ ਕੋਈ ਵੀ ਇੱਧਰ ਉੱਧਰ ਨਹੀਂ ਹੈ, ਬਿਲਕੁਲ ਇਕੁਅਲ ਬਣੇ ਹੋਏ ਨੇ, ਠੀਕ ਹੈ। ਬਿਲਕੁਲ ਪੇਸਟ ਹੋ ਚੁੱਕਿਆ ਹੈ ਔਰ ਆਪਾਂ ਇਹਨੂੰ ਹੁਣ ਆਪਾਂ ਅਟੈਚ ਕਰਦੇ ਹਾਂ, ਠੀਕ ਹੈ। ਔਰ ਅਸੀਂ ਅਗਰ ਕੁੜਤੇ ਦੀ ਲੈਂਥ ਵੀ ਵਧਾਉਣੀ ਹੋਵੇ ਜਾਂ ਤੁਸੀਂ ਕੁਝ ਡਿਜ਼ਾਈਨ ਕਰਨਾ ਹੋਵੇ ਤੇ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਰੈਡੀ ਕਰ ਸਕਦੇ। ਜਿਵੇਂ ਕਿ ਅਸੀਂ ਆਹ ਸ਼ਰਟ ਦਾ ਫਰੰਟ ਪਾਰਟ ਲਿਆ ਹੈ, ਅਸੀਂ ਇਸ ਤਰੀਕੇ ਨਾਲ ਉਹਦੇ ਨੀਚੇ ਆਪਾਂ ਇਹਨੂੰ ਅਟੈਚ ਕਰ ਰਹੇ ਹਾਂ। ਸ਼ਰਟ ਦੀ ਸਾਡੀ ਲੰਬਾਈ ਥੋੜ੍ਹੀ ਜਿਹੀ ਘੱਟ ਸੀ ਔਰ ਅਸੀਂ ਇਹਦੀ ਸ਼ਰਟ ਦੀ ਲੰਬਾਈ ਵਧਾਉਣ ਵਾਸਤੇ ਆ ਥੋੜ੍ਹਾ ਡਿਜ਼ਾਈਨ ਵਿੱਚ ਬਣਾਇਆ ਹੈ। ਸ਼ਾਇਦ ਆਪ ਜੀ ਨੂੰ ਵੀ ਪਸੰਦ ਆਵੇ ਔਰ ਕਿਵੇਂ ਲੱਗਿਆ ਤੁਸੀਂ ਜ਼ਰੂਰ ਦੱਸਣਾ ਹੈ।
ਔਰ ਇਸ ਤਰੀਕੇ ਨਾਲ ਆਪਾਂ ਇਹਨੂੰ ਕੁੜਤੇ ਦੇ ਸਿੱਧੇ ਸਾਈਡ ਨੂੰ ਆਪਾਂ ਜਿਹੜੀ ਆਪਾਂ ਪੇਸਟਿੰਗ ਵਾਲੀ ਬੁਕਰਮ ਬਣਾਈ ਸੀ, ਆਪਾਂ ਉਹਨੂੰ ਸਿੱਧਾ ਰੱਖ ਕੇ ਪਹਿਲਾਂ ਆਪਾਂ ਇੱਕ ਸਿੱਧੀ ਸਟਿਚ ਲਗਾ ਲੈਣੀ ਹੈ, ਤਾਂ ਕਿ ਸਾਡੀ ਦੋਨੋਂ ਫੈਬਰਿਕਸ ਇੱਕ ਤਰੀਕੇ ਦੇ ਨਾਲ ਲੱਗੇ ਰਹਿਣ ਔਰ ਅਗਾਂਹ ਪਿਛਾਂਹ ਨਾ ਹੋ ਸਕਣ, ਠੀਕ ਹੈ। ਔਰ ਇਸ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਹੈ, ਇਹਦੇ ਉੱਪਰ ਇਹਦੇ ਚਾਰ ਕਿਨਾਰੇ ਕਿਨਾਰੇ, ਬਿਲਕੁਲ ਉੱਪਰ ਨਹੀਂ ਚੜ੍ਹਨ ਦੇਣੀ ਆਪਾਂ ਸਿਲਾਈ। ਇਸ ਤਰੀਕੇ ਨਾਲ ਬਿਲਕੁਲ ਕਿਨਾਰੇ ਕਿਨਾਰੇ ਕੋਰਨਰ ਕੱਢ ਕੇ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ। ਔਰ ਫਿਰ ਅੱਧੇ ਇੰਚ ਦਾ ਮਾਰਜਨ ਛੱਡ ਕੇ ਤੁਸੀਂ ਇੱਕ ਪੈਰ ਦੇ ਸਿਲਾਈ ਵੀ, ਸੌਰੀ, ਮਾਰਜਨ ਛੱਡ ਸਕਦੇ ਜੇ। ਇਸ ਤਰੀਕੇ ਨਾਲ ਐਕਸਟਰਾ ਫੈਬਰਿਕ ਨੂੰ ਕਟਿੰਗ ਕਰਕੇ ਕੋਰਨਰ ਦੇ ਵਿੱਚ ਛੋਟੇ ਛੋਟੇ ਕਟਸ ਲਗਾ ਕੇ ਆਪਾਂ ਇਹਦੀ ਸਿਲਾਈ ਬਚਾ ਕੇ ਫਿਰ ਆਪਾਂ ਇਹਨੂੰ ਇਹਨੂੰ ਸਿੱਧੇ ਸਾਈਡ ਨੂੰ ਟਰਨ ਕਰ ਲੈਣਾ, ਠੀਕ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਇਹਨੂੰ ਪ੍ਰੈਸ ਕਰਕੇ ਆ ਵੇਖੋ ਬਿਲਕੁਲ ਰੈਡੀ ਕਰ ਲਿਆ ਹੈ ਔਰ ਬਿਲਕੁਲ ਨੀਚੇ ਵਾਲਾ ਸਾਈਡ ਹੈ। ਔਰ ਆਪਾਂ ਨੀਚੇ ਬਾਟਮ ਨਾਲ ਦਾ ਪੀਸ ਲੈ ਕੇ ਉਹਨੂੰ ਇਸ ਤਰੀਕੇ ਨਾਲ ਨੀਚੇ ਉਹਦੇ ਆ ਬਾਟਮ ਵਾਲਾ ਪੀਸ ਜਿਹੜਾ ਲਿਆ ਪੱਟੀ ਦੇ ਅਕੋਰਡਿੰਗ ਹੈ। ਫਿਰ ਆਪਾਂ ਇਹ ਥੱਲੇ ਫਿਊਜ਼ਿੰਗ ਪੇਪਰ ਇਹਦੇ ਪੇਸਟ ਕਰ ਲਿਆ ਸੀ ਔਰ ਇਸ ਤਰੀਕੇ ਨਾਲ ਜਿੱਥੇ ਸਾਡੇ ਸਕਲਪਸ ਬਣੇ ਨੇ ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਉਹਨੂੰ ਉਸੇ ਸ਼ੇਪ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਗਲੂ ਲਗਾ ਕੇ ਇਹਨੂੰ ਆਪਾਂ ਉੱਪਰੋਂ ਦੀ ਇਹਨੂੰ ਪੇਸਟ ਕਰ ਲਾਂਗੇ, ਤਾਂ ਕਿ ਸਾਡਾ ਕੱਪੜਾ ਜਿਹੜਾ ਜਦੋਂ ਆਪਾਂ ਉੱਪਰ ਸਟਿਚ ਲਗਾਣੀ ਹੈ ਇੱਧਰ ਉੱਧਰ ਨੂੰ ਖਿਸਕੇ ਨਾ, ਠੀਕ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਨੂੰ ਚੰਗੀ ਤਰੀਕੇ ਨਾਲ ਇਹ ਵੇਖੋ ਆਪਾਂ ਇਹਨੂੰ ਪੇਸਟ ਕਰ ਲਿਆ ਹੈ ਉੱਪਰੋਂ। ਔਰ ਫਿਕਸ ਹੋਣ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਹੈ, ਠੀਕ ਹੈ ਜੀ, ਆਹ ਵੇਖੋ ਪੇਸਟ ਕਰ ਲਿਆ ਹੈ। ਅਗਰ ਤੁਸੀਂ ਚਾਹੋ ਤੇ ਇਹਦੇ ਉੱਪਰ ਸਿਲਾਈਆਂ ਵੀ ਲਗਾ ਸਕਦੇ ਹੋ। ਆਪਾਂ ਇਹਨੂੰ ਦੂਸਰਾ ਪਾਰਟ ਵੀ ਨੀਚੇ ਵਾਲਾ ਆਪਾਂ ਇਸ ਤਰੀਕੇ ਨਾਲ ਰੈਡੀ ਕਰ ਲਿਆ ਹੈ ਔਰ ਇਸ ਤਰੀਕੇ ਨਾਲ ਕੱਟ ਟੂ ਕੱਟ ਮੈਚ ਕਰਕੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਦੂਸਰਾ ਸਾਈਡ ਵੀ ਬਣਾ ਕੇ ਇਹਨੂੰ ਪੇਸਟ ਕਰ ਲਾਂਗੇ, ਠੀਕ ਹੈ। ਔਰ ਆਪਾਂ ਇਸ ਤਰੀਕੇ ਨਾਲ ਅੱਧੇ ਅੱਧੇ ਇੰਚ ਦੇ ਮਾਰਜਨ ਦੇ ਨਾਲ ਫਿਰ ਆਪਾਂ ਜਿਹੜੀ ਨੀਚੇ ਸਿਲਾਈ ਆਣੀ ਹੈ ਇਸ ਤਰੀਕੇ ਨਾਲ ਆਪਾਂ, ਠੀਕ ਹੈ, ਬਿਲਕੁਲ ਉਹਦੇ ਸ਼ੇਪ ਦੇ ਅਨੁਸਾਰ ਆਪਾਂ ਇਹਨੂੰ ਗਲੂ ਲਗਾ ਕੇ ਫੈਬਰਿਕ ਦੇ ਉੱਪਰ ਫਿਰ ਆਪਾਂ ਇਹਨੂੰ ਵੀ ਪੇਸਟ ਕਰ ਲਿਆ। ਔਰ ਆਇਰਨ ਕਰਨ ਤੋਂ ਬਾਅਦ ਆ ਵੇਖੋ ਫਿਰ ਆਪਾਂ ਇਹਦੇ ਉੱਪਰ ਉੱਪਰ ਤੁਸੀਂ ਇਹਦੇ ਕਿਨਾਰੇ ਬਿਲਕੁਲ ਸਿਲਾਈ ਲਗਾ ਲੈਣੀ ਹੈ, ਤਾਂ ਕਿ ਕਿਸੇ ਵੀ ਹਾਲਤ 'ਚ ਸਾਡਾ ਬਿਲਕੁਲ ਇਹ ਨਿਕਲ ਨਾ ਸਕੇ, ਕਿਉਂਕਿ ਫੈਬਰਿਕ ਉੱਪਰ ਜਿਹੜੀ ਗਲੂ ਲਗਾਉਂਦੇ ਹਾਂ ਆਪਾਂ ਕਈ ਵਾਰ ਹੁੰਦਾ ਛੁੱਟ ਜਾਂਦੀ ਹੈ, ਫਿਰ ਉਹ ਡਿਜ਼ਾਈਨ ਅੱਛਾ ਨਹੀਂ ਲੱਗੇਗਾ। ਇਸ ਲਈ ਆਪਾਂ ਇਹਦੇ ਕਿਨਾਰੇ ਸਿਲਾਈ ਲਗਾ ਲਈ ਸੀ ਜਿਹੜੇ ਵੀ ਆਪਾਂ ਕਟਾਂ ਬਣਾਏ ਸਨ, ਠੀਕ ਹੈ। ਔਰ ਆਪਾਂ ਫਾਈਨਲ ਲੁੱਕ ਵਿਖਾਉਂਦੇ ਹਾਂ ਆਪ ਜੀ ਨੂੰ। ਆ ਵੇਖੋ ਅਸੀਂ ਨੈਕ ਰੈਡੀ ਕਰ ਕੀਤਾ ਹੋਇਆ ਹੈ ਔਰ ਬਾਹਾਂ ਨੂੰ ਹਲਕੀ ਜਿਹੀ ਕਰਵ ਸ਼ੇਪ ਦੇ ਵਿੱਚ ਆਪਾਂ ਬਣਾਇਆ ਹੈ। ਆ ਸਾਡਾ ਨੈਕ ਹੈ, ਠੀਕ ਹੈ, ਬਹੁਤ ਹੀ ਸਿੰਪਲ ਔਰ ਸੋਬਰ ਜਿਹਾ ਨੈਕ ਹੈ। ਔਰ ਤੁਸੀਂ ਚਾਹੋ ਇਹਦੇ ਵਿੱਚ ਅਗਰ ਤੁਸੀਂ ਚਾਹੋ ਤੇ ਬਟਨ ਵੀ ਐਡ ਕਰ ਸਕਦੇ ਹੋ। ਕਿਵੇਂ ਦੀ ਲੱਗੀ?